ਸਾਰੇ ਉੱਥੇ ਚਲੇ ਗਏ ਨਹਿਰ ਤੇ।
ਤੁਸੀਂ ਜਾ ਰਹੇ ਹੋ?
ਹਾਂਜੀ।
ਅਸੀਂ ਜਾ ਰਹੇ ਹਾਂ,
ਤੁਸੀਂ ਨਾ ਜਾਓ।
ਸਾਨੂੰ ਜਾਣਾ ਪੈਣਾ।
ਮਾਂ ਲੜੂ, ਕਹੂਗੀ ਪੁੱਤ ਮੇਰੇ ਕੋਲ ਰਿਹਾ ਹੀ ਨਹੀਂ।
ਹੂੰ।
ਇਹ ਤਾਂ ਪੁੱਤ ਫੰਕ ਲਏ ਨੇ, ਇਹਨਾਂ ਦਾ ਹੱਥ ਹੌਲਾ ਕਰਿਆ ਵੀ ਇਹਨਾਂ ਦੀ ਮੰਮੀ ਕੁਛ ਨਾ ਬੋਲੇ। ਅੱਛਾ, ਜੇ ਜੇ ਪੁੱਤ ਬੋਲੂ ਵੀ ਇਹਨਾਂ ਨੂੰ ਸੁਣਾਈ ਨਾ ਦਵੇ ਬਈ।
ਡੈਡੀ, ਇਹਨਾਂ ਨੂੰ ਨਜ਼ਰ ਨਾ ਲੱਗੇ।
ਹਾਂ ਹਾਂ
ਨਹੀਂ, ਨਜ਼ਰ ਤੋਂ ਕਰਦੇ ਆ ਤਾਂ ਮੇਰੇ ਭਾਣਜੇ ਦੇ ਭਤੀਜੇ ਨੂੰ ਨਜ਼ਰ ਨਾ ਲੱਗੇ।
ਭੂਆ ਕੋਲ ਆਏ ਨੇ।
ਜੜਵਾ ਨੇ।
ਕਰਨਾ ਤਾਂ ਮੈਨੂੰ ਵੀ ਚਾਹੀਦਾ, ਨਾਲ ਭੂਆ ਨੂੰ ਨਾ ਲੱਗੇ। ਇੱਧਰ ਕਾਲੀ ਕਲੂਟੀ ਨੂੰ ਕੀ ਲੱਗਣਾ।
ਡੈਡੀ, ਤੁਸੀਂ ਤਾਂ ਸਾਰਿਆਂ ਨਾਲੋਂ ਚਿੱਟੇ ਹੋ ਰਹੇ ਹੁਣ।
ਹੁਣ ਤਾਂ ਚਿੱਟੇ ਹੋਏ ਨੇ, ਤਾਂ ਕਾਲੇ ਸੀਗੇ ਸੀਗੇ ਪਤਾ ਨਹੀਂ ਕਿਵੇਂ ਚਿੱਟੇ ਹੋ ਗਏ ਨੇ, ਕੀ ਹੋ ਗਿਆ ਇਹਨਾਂ ਨੂੰ।
ਲੈ ਵਿੱਚ ਭੂਆ ਵਿੱਚ ਇਕੱਠੇ ਹੋਵੋ, ਵਿੱਚ ਭੂਆ ਦਾ ਹੁਣ ਨਜ਼ਰ ਨਹੀਂ ਲੱਗੀ।
ਕਮਾਲ ਹੋ ਗਈ। ਡੈਡੀ, ਡੰਡਾ ਚਾਹੀਦਾ।
ਓਕੇ ਮਾਸੜ ਜੀ, ਬਹੁਤ ਵਧੀਆ
ਸਾਡਾ ਤਾਂ ਡੰਡੇ ਵਾਲਾ ਤਾਂ।
ਚੰਗਾ ਜੀ।
ਲੱਗਿਆ, ਬਹੁਤ ਟਾਈਮ ਬਾਅਦ ਮਿਲ ਕੇ ਜੀ।
ਓਕੇ, ਚੰਗਾ ਜੀ, ਮੈਂ ਤਾਂ ਪੁੱਤ ਤਿਆਰ ਹਾਂ ਸਵੇਰ ਦਾ, ਐ ਮੈਨੂੰ ਐ ਨਹੀਂ ਕਿਹਾ ਵੀ ਨਾਲ ਚੱਲੋ।
ਸਤਿ ਸ਼੍ਰੀ ਅਕਾਲ ਜੀ।
ਚਲੋ ਜੀ।
ਬੈਠੋ ਗੱਡੀ 'ਚ, ਤਿਆਰ ਤਾਂ ਹੋਏ ਬੈਠੇ ਹੋ।
ਚਲੋ ਬੁੜੀ। ਓਕੇ ਜੀ। ਓਕੇ ਓਕੇ,
ਚੰਗਾ ਜੀ।
ਮਾਸੀ ਜੀ, ਬਹੁਤ ਵਧੀਆ ਲੱਗਿਆ ਜੀ ਮਿਲ ਕੇ। ਸਤਿ ਸ੍ਰੀ ਅਕਾਲ।
ਹਾਂ, ਇਹਨੇ ਲਿਜਾਣੇ ਨੇ।
ਸਤਿ ਸ਼੍ਰੀ ਅਕਾਲ ਜੀ।
ਵਧੀਆ ਲੱਗਿਆ ਮਿਲ ਕੇ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ।
ਇਹ ਮੈਂ ਕਿਸੇ ਨੂੰ ਗਿਫਟ ਦੇਣੇ ਨੇ।
ਸਤਿ ਸ਼੍ਰੀ ਅਕਾਲ ਮਾਸੀ ਜੀ। ਓਕੇ ਜੀ।
ਸਤਿ ਸ਼੍ਰੀ ਅਕਾਲ ਜੀ।
ਜਾਂ ਭੂਆ ਆਊਗੀ ਪਛਾਣ ਲਿਓ ਉੱਥੇ। ਹਾਂ, ਗੱਲ ਸੁਣ, ਕਈ ਘਰਾਂ ਦਾ ਪ੍ਰਾਹੁਣਾ ਭੁੱਖਾ ਰਹਿ ਜਾਂਦਾ, ਕਿਤੇ ਤੇਰੀ ਮੰਮੀ ਕਹੇ ਵੀ ਦੂਜੀ ਚਾਹ ਦਊ, ਉਹ ਕਹੂਗੀ ਉਹ ਚਾਹ
ਹੂੰ।
ਆਹੋ।
ਦਊ, ਇਹ ਫਿਰ ਬੋਲਦੀ ਵੀ ਘੱਟ ਆ ਮੇਰੇ ਵਾਂਗੂ ਵੀ ਵਿਚਾਰੀ
ਨਹੀਂ, ਕੋਈ ਨਹੀਂ।
ਤੁਸੀਂ ਤਾਂ ਜਮਾਂ ਹੀ ਨਹੀਂ ਬੋਲਦੇ,
ਭੁੱਖੀ ਹੋ ਰਹੇ। ਹੈਂ,
ਤੁਹਾਡੇ ਵਾਂਗੂ ਤਾਂ, ਹਾਂ, ਤੁਹਾਡੇ ਵਾਂਗੂ ਤਾਂ ਘੱਟੇ ਬੋਲਦੇ ਆ,
ਤੁਸੀਂ ਤਾਂ ਜਮਾਂ ਹੀ ਨਹੀਂ ਬੋਲਦੇ।
ਹਾਂ,
ਮਾਸੜ ਜੀ ਬਿਲਕੁਲ ਨਹੀਂ ਬੋਲਦੇ।
ਤੁਸੀਂ ਤਾਂ ਘੱਟੇ ਬੋਲਦੇ ਆ।
ਨਹੀਂ ਨਹੀਂ ਆ ਹੁਣ ਤੇਰੀ ਮ- ਇਹਦੀ ਇਹਦੀ ਮੰਮੀ ਕੋਲ ਜਾਈਦਾ, ਉਹਨੂੰ ਪਤਾ ਵੀ ਮੈਂ ਇਕੱਲੀ ਆ, ਚਾਹ ਵੀ ਬਣਾਉਣੀ ਆ, ਰੋਟੀ ਵੀ ਬਣਾਉਣੀ ਆ।
ਹੂੰ ਹੂੰ।
ਹੁਣ ਉੱਥੇ ਚਾਰ ਨੇ, ਚਾਰੇ ਸੈਪ ਉਹ ਕਹਿਣਗੀਆਂ ਟਾਕੀ ਦਾ ਹੀ ਸਿਰ ਕੱਢਣਗੀਆਂ, ਆਹ ਟਾਕੀ ਆ ਦੇਖੀ ਵੀ ਭੂਆ ਪੀ ਲਈ।
ਉਹ
ਨਹੀਂ, ਜਿੱਥੇ ਬੰਦਾ ਪਹਿਲਾਂ ਜਾਊ, ਜਿੱਥੇ ਪਹਿਲਾਂ ਬੰਦਾ ਜਾਊ ਆਪੇ ਖਾਊ ਪੀਊਗਾ।
ਅਰੇ ਜੇ ਚਾਹ ਵੀ ਨਹੀਂ ਪੀਂਦੀ ਦੇਖੀ, ਫਿਰ ਕਹਿਣਾ ਭੈਣੇ ਸਤਿ ਸ੍ਰੀ ਅਕਾਲ, ਸਤਿ
ਹਾਂ,
ਨਹੀਂ
ਨਹੀਂ,
ਸ੍ਰੀ ਅਕਾਲ।
ਨਹੀਂ।
ਨਾ ਨਾ, ਅਸੀਂ ਤਾਂ ਮੰਗ ਕੇ,
ਅੱਜ ਤਾਂ ਤੁਰਨ ਤੋਂ ਪਹਿਲਾਂ ਅਗਲਾ ਕੋਈ ਫੋਨ ਹੀ ਕਰ ਦਿੰਦਾ ਜੀ।
ਹਾਂ
ਅਸੀਂ ਮੰਗ ਕੇ ਕਹਾਂਗੇ ਅਗਲੇ ਨੂੰ।
ਡੈਡੀ, ਮੇਰੇ ਨਾਲ ਹੋਈ ਵੀ ਹੈ ਜੀ।
ਹਾਂ
ਆਪਣਾ ਘਰ ਹੈ ਜੀ ਭੂਆ ਦਾ।
ਹਾਂਜੀ।
ਹਾਂ, ਮੈਂ ਪੁੱਤ
ਇਹਦੇ ਨਾਲ ਬਣੀ ਐ ਐਤਕੀ।
ਮੇਰੇ ਨਾਲ ਬਣੀ, ਨਾਨੀ ਜੀ ਬਿਮਾਰ ਸੀ ਜਦੋਂ ਮੇਰੇ ਨਾਲ ਬਣੀ ਆ, ਮੈਂ ਕਦੇ ਨਹੀਂ ਭੁੱਲ ਸਕਦੀ।
ਜੇ ਜਿਹੜੀ ਤੇਰੇ ਨਾਲ ਬਣੀ ਆ, ਮੈਂ ਤਾਂ ਤੇਰੀ ਮੰਮੀ ਨੂੰ ਪਹਿਲਾਂ ਹੀ ਦੱਸਦਾ ਵੀ ਆਪਣੀ ਥਰਮੋਸ ਚ ਚੱਲ।
ਇਹਨੇ ਬਣਾ ਲਈ, ਆਪਾਂ ਨਹੀਂ ਨਾ ਬਣਾਉਂਦੇ।
ਹਾਂ, ਉਹ ਉਹ ਪਹਿਲਾਂ ਗੱਲ ਹੁਣ ਕੁੱਟ।
ਆਪਣੇ ਬੜੇ ਰਿਸ਼ਤੇਦਾਰ ਨੇ ਉੱਥੇ, ਭੂਆ ਦੇ ਮੁੰਡੇ, ਪੋਤੇ, ਪੜੋਤੇ, ਬਹੁਤ ਰਿਸ਼ਤੇਦਾਰੀਆਂ ਨੇ।
ਨਾਨਕਿਆਂ ਨੇ ਕਹਿਣਾ
ਨਾ ਕਿ ਇਹ ਜੀ ਨੌਬਤ ਆਉਣੀ ਹੋਈ ਨਹੀਂ।
ਇਹਦਾ ਮਤਲਬ ਇਹ ਅੱਛਾ
ਨਾਨਕਿਆਂ ਨੇ ਕਹਿਣਾ ਬੇਇੱਜ਼ਤੀ ਕਰਤੀ ਵੀਡੀਓ 'ਚ।
ਨਾ ਨਾ,
ਨਹੀਂ, ਕੋਈ ਨਹੀਂ।
ਐ ਅੱਛਾ, ਇਹਦਾ ਮਤਲਬ ਕਹਿੰਦੇ ਆ ਵੀ ਇਹਦਾ ਮਤਲਬ ਕਹਿੰਦੇ ਆ ਵੀ ਇਸ ਤਰ੍ਹਾਂ ਹੋਊਗਾ ਨਹੀਂ।
ਇਹ ਜੀ ਨੌਬਤ ਆਉਣੀ ਹੋਈ ਨਹੀਂ ਵੀ ਜਿਹੜੇ ਨਾ ਪੁੱਛਣ। ਨਹੀਂ, ਹੋ ਨਹੀਂ ਸਕਦਾ।
ਹਾਂ,
ਨਹੀਂ ਡੈਡੀ, ਨਾਨਕੇ ਬਹੁਤ ਵਧੀਆ ਨੇ ਜੀ, ਬਹੁਤ ਵਧੀਆ ਨੇ ਜੀ।
ਮੈਂ ਸੋਚ ਨਹੀਂ ਸਕਦੀ, ਮੈਂ ਕਦੇ ਵੀ ਨਹੀਂ ਜ਼ਿੰਦਗੀ 'ਚ ਸੋਚ ਸਕਦੀ ਕਿ ਐਵੇਂ ਹੋ।
ਮੇਰੇ ਭਰਾਵਾਂ ਨਾਲੋਂ ਭਤੀਜੇ ਭਤੀਜੀਆਂ ਜ਼ਿਆਦਾ ਕਰਦੇ।
ਉਹ ਤਾਂ ਮਜ਼ਾਕ ਕਰਦੇ ਆ ਜੀ, ਬਹੁਤ ਵਧੀਆ ਨੇ ਜੀ ਸਾਰੇ।
ਉਹ ਤਾਂ ਮਜ਼ਾਕ ਦੀ ਗੱਲ ਆ। ਔਰ ਰੋਟੀ ਜਿੱਥੇ ਮਰਜ਼ੀ ਬਹਿ ਕੇ ਖਾ ਲਓ, ਉੱਥੇ ਕਿਸੇ ਦੇ ਘਰ ਉਹ ਨਹੀਂ।
ਇਹ ਮੇਰੇ ਨਾਲ ਤਾਂ ਹੋ ਸਕਦੀ ਆ ਵੀ ਪਾਉਣੇ ਵੀ ਨਹੀਂ ਦੇਣੀ।
ਤੁਹਾਨੂੰ ਬਾੜਨਾ ਹੀ ਨਹੀਂ ਕਿਸੇ ਨੇ।
ਡੈਡੀ
ਸਾਰੇ ਘਰ ਆਪਦੇ।
ਡੈਡੀ ਅਸੀਂ ਕਿਸੇ ਵੀ ਰਸੋਈ 'ਚ ਜਾ ਕੇ ਚੱਕ ਕੇ ਖਾ ਸਕਦੇ ਹਾਂ।
ਹਾਂ, ਕੋਈ ਉੱਥੇ ਉਹ ਨਹੀਂ
ਹਾਂ, ਮੈਂ ਕੁੰਡਾ ਖੋਲਦਾ।
ਹਾਂਜੀ, ਉਹ ਕਹਿੰਦੇ ਜਿੰਨਾ ਮਰਜ਼ੀ ਦੁੱਧ ਪੀਓ, ਜਿਹੜੀ ਚੀਜ਼ ਮਰਜ਼ੀ ਖਾਓ ਪੀਓ, ਘਿਓ ਮੈਂ ਹੀ ਜਾ ਕੇ ਦੇਸੀ ਘਿਓ ਨਿਬੇੜਦੀ ਆ ਉਹਨਾਂ ਦਾ।
ਕਿ ਉਹੀ ਨਿਬੇੜਦੀ ਹੁੰਦੀ ਆ ਸਾਰਿਆਂ ਦੇ ਗਲੀ।
ਗੁੱਡ।
ਅਸੀਂ ਹੁਣ ਇੰਨਾ ਨਿਬੇੜਿਆ, ਪਤਾ ਨਹੀਂ ਉਹ ਘਿਓ ਕਰਕੇ ਹੀ ਹੋ ਗਿਆ ਵੀ ਡੋਲੂ ਚੋਂ ਐਡੇ ਐਡੀਆਂ ਕੜਛੇ ਕਿਹਨੇ ਭਰੀਆਂ ਨੇ।
ਹਾਂ,
ਤਾਂ ਹੀ ਬਿਮਾਰ ਹੋ ਰਹੇ ਨਾਨਕੇ।
ਆਪਾਂ ਨੇ ਤਾਂ ਨਹੀਂ ਖਾਧਾ, ਆਪਾਂ ਤਾਂ ਉਹਨਾਂ ਨੂੰ ਸਾਗ ਹੀ ਤੜਕ ਕੇ ਦਿੱਤਾ ਸੀ।
ਆ ਤੇਲ ਭੁੱਲ ਨਾ ਜਾਏ, ਫੜਾ ਦੋ ਸਾਨੂੰ।
ਤੇ ਲੈ ਜਾਓ ਭਾਈ, ਆ ਉਹਨੂੰ ਦੇ ਦਿਓ।
ਨਹੀਂ ਭੁੱਲਦੀ ਨੀ।
ਚੱਲੀਏ ਫਿਰ।
ਕਿਹਨੂੰ ਦੇਣਾ ਫਿਰ?
ਮਾਮੇ
ਇਹ ਮਾਮਾ ਜੀ ਨੂੰ।
ਤੇ ਉਹ ਉਹਨਾਂ ਦੀ ਵੀ ਆ, ਡਿਮਾਂਡ ਗੰਗਾ ਨਗਰ ਵਾਲਿਆਂ ਦੀ।
ਨੂੰ ਮੰਗਾਇਆ ਇਹਦੇ ਨੇ।
ਜਿੱਦਣ ਉਹ ਰਾੜਾ ਸਾਹਿਬ
ਜਸਕਰਨ ਅੰਕਲ ਦੀ ਜੀ।
ਸਿੰਦੂਰ ਬਣਾ ਕੇ ਰੱਖਣਾ ਮੈਂ ਡੈਡੀ।
ਜਿੱਦਣ ਰਾੜਾ ਸਾਹਿਬ ਆਏ, ਉਹਨਾਂ ਨੇ ਉਰੇ ਆਏ, ਫਿਰ ਕਹਿਣਾ
ਹਾਂਜੀ।
ਸਮਾਨ ਹੈਗਾ ਸਾਰਾ, ਤੇਲ ਲਿਆਇਓ ਕੱਲਾ ਹੈ।
ਇਹ ਚ ਮਾਸੀ ਇਹ ਕਾਲਾ ਕਾਲਾ ਕੀ ਇਹ? ਇਹ
ਇਹ ਇਹ ਜੜਾ ਬੂਟੀਆਂ ਨੇ ਪੁੱਤ, ਇਹ
ਇਹ ਜਿਹੜੀਆਂ ਚੀਜ਼ਾਂ ਵਿੱਚ ਰਿੰਨੀਆਂ ਹੋਈਆਂ ਨੇ ਜੜੀ ਬੂਟੀਆਂ।
ਉਹ ਠੀਕ ਹੈ ਜੀ।
ਤੂੰ ਇਹੀ ਕਹਿੰਦੀ ਸੀ ਭਾਬੀ
ਇਹ ਜੜੀਆਂ ਬੂਟੀਆਂ ਨੇ ਤਾਂ
ਇਹ ਦਾੜੀ ਮੁੱਛਾਂ ਵਾਲਾ ਤੇਲ ਨਹੀਂ ਹੈ ਉਹ, ਨਹੀਂ, ਉਹ ਪੁਦੀਨੇ ਦਾ ਤੇਲ ਸੀਗਾ।
ਨਾ।
ਇਹ ਗੋਡਿਆਂ ਵਾਲਾ ਹਨਾ ਜੀ, ਜੜੀ।
ਇਹ ਗੋਡਿਆਂ ਵਾਲਾ, ਉਹ ਪੁਦੀਨੇ ਦਾ ਤੇਲ ਸੀਗਾ।
ਛੋਟੇ ਚਾਚੂ ਨੂੰ ਦੇ ਦੀ, ਉਹਦਾ ਗੋਡਾ ਦੁਖਦਾ ਬਹੁਤ ਕਹਿੰਦਾ ਮੇਰਾ।
ਹੂੰ।
ਇਹ ਆਪਣੇ ਚਾਚੇ ਤੇ ਮਾਮੂ ਨੂੰ ਦੇਊਗਾ।
ਬਾਕੀ ਚਾਰ ਘਰਾਂ 'ਚ
ਇਹ ਤਾਂ ਚਾਚੂ ਆ,
ਇਹਦਾ ਚਾਚੂ ਦਾ
ਅੱਛਾ ਅੱਛਾ
ਲੈ ਕੇ ਤਾਂ ਇਹਨੇ ਜਾਣਾ।
ਮਾਮਾ।
ਹੈ ਮੀ ਚਾਰ ਘਰਾਂ 'ਚ ਵੰਡਣਾ ਹੋਇਆ ਤਾਂ ਤੁਹਾਡੀ ਮਰਜ਼ੀ ਆ।
ਹਾਂ,
ਇੰਨਾ ਇੰਨਾ ਨਹੀਂ, ਤੂੰ ਦੀ ਵੰਡਿਆ ਆ, ਤੂੰ ਕਦੋਂ ਚੱਲ
ਨਾ ਬਾਬਾ, ਗੋਡਾ ਹੀ ਨਾ ਦੁਖੇ।
ਸਪਰੇਅ ਮਾਰਿਆ ਕਰੀ।
ਚੱਲ ਸਪਰੇਅ ਮਾਰ।
ਹਾਂ, ਉਹ ਆਪਣਾ ਅੰਦਰ ਫੁੱਫੜ ਜੀ,
ਆਨਰ ਸਿੰਧੂ ਰਹੂਗਾ ਆਨਰ।
ਗ- ਗਲੀ 'ਚ ਬੈਠ ਕੇ ਲੈ ਕੇ ਜਿਹੜੇ ਨੂੰ
ਅੰਦਰ ਅੰਦਰ ਫੁੱਫੜ ਜੀ ਦੀ ਬਾਂਹ
ਆਨਰ ਸਿੰਧੂ।
ਲੋੜ ਹੋਈ ਸਾਰਿਆਂ ਨੂੰ ਦੇਤਾ।
ਦੁਖੀ ਬਹੁਤ ਆ। ਉਹ ਮੈਂ ਖਬਰ ਲੈਣ ਗਿਆ ਤੇਲ ਦੀ, ਮੈਂ ਉਹਨੂੰ ਵੀ ਤੇਲ ਦੇ ਕੇ ਆਇਆ। ਦੋ ਬੰਦੇ ਕਹਿੰਦੇ ਮੈਨੂੰ ਹੋਰ ਦਿਓ।
ਹੈਂ।
ਕਹੇ ਜੀ ਤੇਲ ਲਿਆਓ, ਅਸੀਂ ਪੂਰਾ ਕੜਾਹਾ ਹੀ ਕਾਢ ਦਿੰਦੇ ਆ, ਜਿਹੜਾ ਮਰਜ਼ੀ ਲਿਜਾਈ ਜਾਵੇ।
ਡੈਡ ਜੀ, ਮੈਂ ਕਿਹਾ ਸ਼ਿੰਦੂ ਵੀਰ ਜੀ, ਤੇਲ ਲੈ ਕੇ ਗਲੀ 'ਚ ਬਹਿ ਜਾ ਕਰੋ, ਜਿਹੜੇ ਨੂੰ ਲੋੜ ਹੋਇਆ ਕਰੂ।
ਹਾਂ ਪੁੱਤ।
ਜਿਹੜਾ
ਹਾਂ,
ਨਾਲੇ ਪਰਚੀ ਕੱਟਤੀ।
ਇਹਨਾਂ ਨੇ ਪਰਚੀ ਕੱਢਤੀ, ਸੌ ਸੌ ਦੀ ਪਰਚੀ ਕੱਟੀ ਚੱਲਿਓ।
ਹਾਂ, ਨਾਲੇ ਪਰਚੀ ਕੱਟਦੀ। ਹੋਰ
ਆਪਾਂ ਬਣਾ ਕੇ ਸਿੰਦੂਰਾਂ ਜਾਂ ਸ਼ੀਸ਼ੇ ਭਰ ਕੇ ਦੇ ਦਿੰਦੇ ਆ।
ਆ ਜਿੰਨਾ
ਉੱਥੇ ਦੁਕਾਨ ਖੋਲ ਲਾ, ਦੋ ਤਿੰਨ ਚੀਜ਼ਾਂ ਹੋਰ ਆਉਂਦੀਆਂ ਨੇ ਆਪਾਂ ਨੂੰ, ਖਾਂਸੀ ਦੇ ਨੁਕਸੇ ਇਹ ਉਹ ਤੇ
ਹੋਰ
ਭੂਆ ਭਤੀਜੇ
ਹੂੰ।
ਸਾਰੇ ਬਣਾ ਕੇ ਬਹਿ ਜਾ।
ਭੂਆ ਭਤੀਜਾ ਕੰਮ ਸ਼ੁਰੂ ਕਰੋ।
ਹਾਂ, ਮੈਂ ਬਣਾਈ ਜਾਇਆ ਕਰੂੰ, ਤੂੰ ਸੇਲ ਕਰੀ ਜਾਇਆ ਕਰੀ।
ਹਾਂ,
ਸੇਲ ਵਾਲਾ ਐਕਸਪੀਰੀਅੰਸ ਵੀ ਕਾਫੀ ਆ।
ਸੇਲ ਵਾਲਾ ਤਾਂ ਇਹਨੂੰ ਹੈਗਾ ਹੁਣ।
ਚੱਲ।
ਬਾਹਲਾ ਜ਼ਿਆਦਾ ਹੈ ਇਹਦਾ, ਇੱਕ ਸੇਲ ਦਾ ਤੇ ਇੱਕ ਬਾਰਗੇਨਿੰਗ ਦਾ ਬਾਹਲਾ
ਨਹੀਂ,
ਆਹੋ, ਬਹੁਤ ਆ ਇਹਨੂੰ, ਉਹਦੇ
ਜ਼ਿਆਦਾ ਹੈ।
ਅੱਛਾ, ਇੱਕ ਸ਼- ਇਹ
ਚ ਨਹੀਂ ਅਸੀਂ ਧੋਖਾ ਖਾ ਸਕਦੇ।
ਉਹ ਚ ਧੋਖਾ ਨਹੀਂ ਖਾ ਸਕਦਾ।
ਅਸੀਂ ਤਿੰਨੇ ਨਹੀਂ ਦੇਖ ਲੈ ਖੜੇ ਹੱਸਦੇ, ਇਹ ਦੋ ਹੱਸਦੇ ਨੇ, ਬਚੇ ਹੋਏ ਨੇ। ਜਿੱਦਣ ਇਹ ਫਸ ਗਏ ਉਦਣ ਦੇਖੀ ਹੈਂ,
ਅਸੀਂ ਤਾਂ ਪੂਰਾ ਹੱਸ ਰਹੇ ਆ, ਅਸੀਂ ਤਾਂ ਪੂਰਾ ਹੱਸ ਰਹੇ ਆ।
ਤਾਂ ਬਚੇ ਹੋਏ ਬਚੇ ਹੋਏ।
ਉਦਣ ਇਹਨਾਂ ਨੇ ਕਹਿਣਾ ਵੀ ਫੁੱਫੜ ਜੀ, ਮਾਸੜ ਜੀ, ਤੂੰ ਠੀਕ ਕਹਿੰਦਾ ਸੀਗਾ।
ਹੂੰ।
ਚਲੋ ਜੀ,
ਚਲੋ ਓਕੇ, ਮੈਂ
ਇਹ ਤਾਂ ਜੀ
ਚੱਲੀਏ ਫਿਰ।
ਗੇਟ ਖੋਲਦਾ।
ਓਕੇ
ਚੱਲ ਠੀਕ ਹੈ ਭਾਬੀ।
ਹਾਂ,
ਠੀਕ ਹੈ ਜੀ।
ਓਕੇ ਜੀ, ਸਤਿ ਸ੍ਰੀ ਅਕਾਲ ਜੀ।
ਓਕੇ, ਸਤਿ ਸ਼੍ਰੀ ਅਕਾਲ ਭਾਬੀ ਜੀ, ਬਹੁਤ ਵਧੀਆ ਲੱਗਿਆ ਮਿਲ ਕੇ।
ਮਿਲਣ ਆ ਜਿਓ।
ਆ ਜਾਓ ਭਾਬੀ ਫਿਰ
ਤੁਸੀਂ ਵੀ ਆ ਜਾਓ, ਮੈਂ ਕਹਿੰਦਾ ਇੱਕੀ ਤਰੀਕ ਤੋਂ ਪਹਿਲਾਂ ਪਹਿਲਾਂ।
ਇੱਕੀ ਤਰੀਕ ਤੋਂ ਪਹਿਲਾਂ ਪਹਿਲਾਂ।
ਹੁਣ ਤਾਂ ਮੁਸ਼ਕਲ ਹੈ ਨਿਕਲਣਾ,
ਇਹ ਵੀਡੀਓ ਕੀ ਪਤਾ ਇੱਕੀ ਤੋਂ ਬਾਅਦ ਹੀ ਪਵੇ।
ਜਾਂ ਫੇਰ ਵੀ ਤੁਹਾਨੂੰ ਕਹਿ ਰਿਹਾ ਤਾਂ ਮੈਂ
ਆ ਜਾਓ ਕੋਈ ਨਾ।
ਹੁਣ ਤਾਂ ਕਿੱਥੇ ਆਉਣਾ, ਹਫ਼ਤਾ ਤਾਂ ਰਹਿ ਗਿਆ।
ਹੁਣ ਤਾਂ ਕਿੱਥੇ ਆਉਣਾ
ਮੈਨੂੰ ਕੋਈ ਆਗਿਆ ਨਹੀਂ ਹੈਗੀ ਕਿ ਮੇਰੇ ਘਰ ਦੇ ਜਾਣ ਹੀ ਨਹੀਂ ਦਿੰਦੇ ਕਿਤੇ।
ਹਫ਼ਤਾ
ਚੱਲ।
ਘਰੇ ਕਿੱਦਣ ਬੜੀ ਆ ਇਹ ਹਰਦੀਪ,
ਬਾਰਾਂ ਤਰੀਕ ਦਾ ਹੋਈ ਯਾਰ।
ਨਾਲੇ ਘਰੇ ਨਹੀਂ ਵੜੀ, ਨਾਲੇ
ਆਹੋ
ਘਰੇ ਵੜਦੀ ਨਹੀਂ।
ਘਰੇ ਨਹੀਂ ਵੜੀ।
ਇਹ ਵਾਹਿਗੁਰੂ, ਐਵੇਂ ਸੱਸਾਂ ਬਦਨਾਮ ਨੇ।
ਏਦਾਂ ਹੀ ਆ।
ਅੱਜ ਕਹਿੰਦੀ ਅੱਜ ਕਹਿੰਦੀ ਚੰਡੀਗੜ੍ਹ ਚੱਲੀਏ, ਚੱਲ।
ਹਾਂ, ਹਜੇ ਕਹਿੰਦੀ ਮੈਨੂੰ ਉਹ ਨਹੀਂ ਕਰਦੇ।
ਹਾਂ ਹਾਂ
ਹਜੇ ਤਾਂ ਸਿੰਧੂ ਆਉਣਾ, ਗੱਗੂ ਕੋਲੇ ਟਾਈਮ ਨਹੀਂ। ਨਹੀਂ ਅੱਜ ਇਹਨਾਂ ਨੇ ਫੇਰ ਨਿਕਲਣਾ ਸੀ ਗੱਡੀ ਲੈ ਕੇ।
ਹਾਂ।
ਨਹੀਂ ਨਹੀਂ, ਹੁਣ ਨਹੀਂ, ਘਰੇ ਜਾ ਕੇ ਮੰਮੀ
ਨਹੀਂ, ਟਾਈਮ ਤਾਂ ਸੀਗਾ,
ਹਾਂ, ਘਰੇ ਹੀ ਜਾਣਾ।
ਤਿਆਰ ਰਹਿੰਦੀ।
ਮਾਹੌਲ ਖਰਾਬ ਚੱਲ ਰਿਹਾ, ਇਸ ਕਰਕੇ ਅਸੀਂ ਜਾਣਾ ਨਹੀਂ ਹੈਗਾ।
ਨਹੀਂ, ਹਾਂ, ਨਹੀਂ ਤਾਂ ਚਲੇ ਜਾਂਦੇ, ਕੀ ਫਾਇਦਾ ਐਵੇਂ।
ਘੁੰਮਣ ਫਿਰਨ ਆਪਾਂ ਚਲੇ ਜਾਵਾਂਗੇ।
ਨਾਲੇ ਕੀ ਕਹਿੰਦੇ ਆ, ਇਹਨੂੰ ਮਹੀਨਾ ਹੋ ਗਿਆ ਸ਼ਿੰਦੂ ਵੀਰ ਜੀ ਨੂੰ ਘਰੇ ਮੂੰਹ ਦਿਖਾਏ ਨੂੰ।
ਲੋਕ ਉੱਥੇ ਤੇ ਕਹਿੰਦੇ ਬਾਹਰ
ਹਾਲੇ ਤਾਂ ਵੀਹ ਦਿਨ ਹੋਰ ਨੇ,
ਲੋਕ ਕਹਿੰਦੇ ਬਾਹਰ ਚਲ ਗਿਆ ਕਹਿੰਦੇ।
ਨੂੰ ਚੜ ਗਿਆ, ਲੋਕ ਕਹਿੰਦੇ ਬਾਹਰ ਚਲੇ ਗਏ ਇਹਦੀ ਮਾਂ ਨੂੰ।
ਲੋਕ ਕਹਿੰਦੇ ਬਾਹਰ ਚੱਲ ਗਏ।
ਚਲੋ।
ਕਹਿੰਦੀ ਕਹਿੰਦੀ ਬਸ ਇਹਦੇ ਚ ਕੀ ਜਾਂਦਾ ਵੀ ਜੀ, ਘੁੰਮ ਫਿਰ ਕੇ ਆ ਗਿਆ ਮੈਂ ਤਾਂ।
ਤੇ ਆ ਗਿਆ ਮੈਂ
ਹਾਂ,
ਦੁਬਈ ਜਾ ਆਇਆ ਹੈਗਾ।
ਦੁਬਈ ਤੋਂ ਘੁੰਮ ਆਇਆ ਗਿਆ।
ਦੁਬਈ ਦੁਬਈ ਘੁੰਮਿਆ।
ਵੀ ਉੱਥੋਂ ਹੀ ਚੜਿਆ ਸੀਗਾ, ਉੱਥੇ ਹੀ ਉਤਰ ਗਿਆ ਆ ਕੇ।
ਹਾਂ, ਚੱਲੀਏ ਨਾ।
ਤੁਸੀਂ ਮੈਨੂੰ ਮਿਸ ਕਰੋਗੇ?
ਨਾ ਕਿਉਂ, ਅਸੀਂ ਕਿਉਂ ਕਰਨਾ?
ਕਿਉਂ ਕਰੀਏ?
ਤੁਹਾਨੂੰ ਰਾਤ ਦੱਸਿਆ ਸੀ ਕਿਹਨੂੰ ਮਿਸ ਕਰਦਾ ਹੁੰਦਾ ਹੁੰਦਾ ਹੈ।
ਹੂੰ।
ਹਾਂ।
ਇਹ ਤਾਂ ਕਹਿੰਦੇ ਹੋਣਗੇ ਮਸਾਂ ਦਿਲੋਂ ਲੰਘ ਆਏ ਆ।
ਚੰਗਾ ਜੀ,
ਓਕੇ ਮਾਸੀ,
ਦਿਮਾਗ ਖਾਣੀ, ਦਿਮਾਗ ਖਾਣੀ।
ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਅਗੇਨ ਆ ਜਿਓ, ਮਿਲਦੇ ਆ।
ਓਕੇ ਓਕੇ।
ਕੈਨੇਡਾ ਆ ਜਿਓ।
ਤੁਸੀਂ ਵੀ ਆ ਜਾਓ ਕੈਨੇਡਾ, ਮਿਲਦੇ ਆ ਜੀ। ਓਕੇ, ਸਤਿ ਸ਼੍ਰੀ ਅਕਾਲ ਜੀ।
ਗੱਗੂ ਵੀਰ ਜੀ, ਆ ਜਿਓ।
ਹਾਂਜੀ ਹਾਂਜੀ, ਮੈਂ ਬਰੈਂਪਟਨ ਆਉਂਗਾ ਤੁਹਾਡੇ ਕੋਲ।
ਫੇਰ ਪੀਜ਼ਾ ਬਣਾਵਾਂਗੇ।
ਅੱਛਾ,
ਪਿੱਛੋਂ ਬੈਗ ਤੇ ਉਹ ਕੱਢ ਲਿਓ ਚਾਰ ਚੂੜਾ ਨਹੀਂ ਮੰਮੀ ਦਾ ਮੈਂ ਗਈ।
ਚਾਰਜ ਚੱਕ ਲਿਓ। ਮੈਂ ਮੇਰਾ ਚੱਕ ਲੈਣਾ।
ਮੇਰਾ ਚਾਰਜਰ ਤਾਂ ਨਹੀਂ ਲੈ ਗਏ?
ਉਹ ਨਹੀਂ, ਮਜ਼ਾਕ ਕਰਦਾ ਸੀ ਉਹ ਤਾਂ।
ਬਾਏ।
ਬਾਏ।
ਨਿਆਣਿਆਂ ਨਾਲ ਹੀ ਰੌਣਕਾਂ ਨੇ, ਇਸ ਤਾਂ ਉਰੇ ਹੀ ਆ ਭਾਈ।
ਇੱਧਰ ਨੂੰ ਹੋ ਜਾ। ਪੂਰੀ ਮੈਂ ਜਾਂਦੀ ਜਾਂਦੀ ਵੀ ਤੇਰਾ ਕੰਮ ਕਰਦੇ।
ਚੱਕ ਬਈ।
ਚੰਗਾ ਜੀ ਫਿਰ ਬਾਏ। ਆ ਜਾਓ ਭਾਬੀ ਫਿਰ।
ਲੈ ਜਾਓ ਨਾਲ ਹੀ, ਨਾਲ ਹੀ ਲੈ ਜਾਓ, ਫਿਰ ਬੱਸ 'ਚ ਆਉਂਗੀ।
ਹਾਂ, ਨਾ ਨਾਲ ਹੀ ਲੈ ਕੇ ਜਾਣਾ, ਜਗ੍ਹਾ ਨਹੀਂ ਹੈਗੀ।
ਫਿਰ ਬੱਸ 'ਚ ਆਉਂਗੀ ਹੁਣ ਮੈਂ।
ਹਾਂ ਬਸ।
ਖੜੀਆਂ ਰਹਿਣ ਦੋ ਥੱਲੇ ਜੜਾਂ ਦਾ
ਪਿਛਲੇ ਦਿਨਾਂ 'ਚ ਜੀ ਆਪਾਂ ਗਏ ਸੀਗੇ ਵਿਆਹ, ਉਦੋਂ ਸਾਡੇ ਘਰ ਦੇ ਸਾਰੇ ਬੂਟੇ ਖਰਾਬ ਹੋ ਗਏ।
ਇੰਨਾ ਹੀ ਉੱਪਰਲੇ ਚਾਚੀ ਵਾਲੇ ਵੀ ਸੁੱਕ ਗਏ, ਪਤਾ ਨਹੀਂ ਇਹਨਾਂ ਨੂੰ ਠੰਡ, ਇੰਨੀ ਠੰਡ 'ਚ ਤਾਂ ਸੁੱਕੇ ਨਹੀਂ ਇਹ।
ਠੰਡ ਨਾਲ ਸੁੱਕਿਆ, ਪਾਣੀ ਦੀ ਵਜ੍ਹਾ ਕਾਰਨ ਨਹੀਂ, ਠੰਡ
ਠੰਡ ਵੀ ਬਹੁਤ ਜ਼ਿਆਦਾ ਪਈ ਆ ਜੀ।
ਪਰ ਆ ਇਨਸੂਲਿਨ ਤਾਂ ਕਦੇ ਨਹੀਂ ਸੁੱਕਿਆ, ਇਹਦੀ ਹੈਰਾਨੀ ਆ ਮੈਨੂੰ।
ਦੀ ਵਜ੍ਹਾ ਨਾਲ।
ਇੰਨਾ ਸੋਹਣਾ ਸੀਗਾ ਇਹ,
ਹਾਂ, ਐਤਕੀ ਠੰਡ ਹੀ ਜ਼ਿਆਦਾ ਪੈ ਗਈ।
ਗੜੇ ਪੈ ਗਏ ਜੀ।
ਇੰਨੇ ਵਧੀਆ ਫੁੱਲ ਖਿੜਦੇ ਸੀ, ਪਰ ਇਹਨੂੰ ਨਹੀਂ ਕੁਛ ਹੋਇਆ। ਦੇਖ ਕਿਵੇਂ ਜਾ ਰਿਹਾ ਉੱਪਰ ਨੂੰ ਵੱਧਦਾ।
ਹਾਂ, ਜਿਹੜੇ ਕਈਆਂ ਬੂਟਿਆਂ ਨੂੰ ਨਹੀਂ ਠੰਡ ਲੱਗਦੀ, ਕਈਆਂ ਨੂੰ ਲੱਗ ਮੇਰੇ ਵਰਗੇ।
ਕਈ ਜਿਹੜੇ ਵੱਧ ਠੰਡ ਮੰਨਣ ਵਾਲੇ ਸੀਗੇ, ਜਿਵੇਂ ਬੰਦਾ ਸੁੰਗੜ ਜਾਂਦਾ ਇੱਧਰ ਦੇਖ, ਉਹਦੇ ਵਾਂਗੂ ਉਹ ਹੋ ਗਏ। ਤੇ ਆਹ ਵੀ ਤਾਂ ਬੇਲ ਵੀ ਤਾਂ ਕਿਵੇਂ ਹੋਈ ਪਈ ਆ, ਆਪੇ ਮੌਸਮ ਨਾਲ ਠੀਕ ਹੋ ਜਾਣੇ ਨੇ ਸਾਰੇ।
ਹਾਂ ਹਾਂ, ਮੌਸਮ ਦੇ ਹਿਸਾਬ ਨਾਲ ਜੜ੍ਹਾਂ ਤਾਂ ਥੱਲਿਓਂ ਹਰੀਆਂ ਹੀ ਹੁੰਦੀਆਂ ਨੇ।
ਹਾਂ ਹਾਂ, ਅੱਜ ਵੀ ਮੌਸਮ ਖਰਾਬ ਆ।
ਅੱਜ ਤੁਹਾਡੀ ਤਿਆਰੀ ਆ ਵਿਆਹ ਤੇ ਜਾਣਾ?
ਹੂੰ ਕਿੱਥੇ ਜਾਗੋ ਆ ਅੱਜ ਉਹਨਾਂ ਦੀ।
ਪਿੰਡ? ਹਾਂਜੀ, ਜਾਗੋ ਮਤਲਬ ਵਿਆਹ 'ਚ ਹੀ ਗਿਣੀ ਜਾਂਦੀ ਆ।
ਹਾਂ ਹਾਂ ਹਾਂ, ਚੱਲਾਂਗੇ ਸ਼ਾਮ ਨੂੰ। ਤੇ ਆਏ ਹੋਏ ਸੀ ਜੀ ਬੱਚੇ, ਖੂਬ ਰੌਣਕ ਲੱਗੀ ਹੋਈ ਸੀ ਤੇ ਹੁਣ ਚਲੇ ਗਏ। ਜਾਣਾ ਵੀ ਜ਼ਰੂਰੀ ਆ ਕਿਉਂਕਿ ਗੱਗੂ ਵੀ ਥੋੜੇ ਦਿਨ ਲੈ ਆਇਆ, ਮੰਮੀ ਵੀ ਵਿਚਾਰੀ ਵੇਟ ਕਰਦੀ ਸੀਗੀ, ਕੱਲ ਦਾ ਦੋ ਤਿੰਨ ਵਾਰੀ ਫੋਨ ਆ ਗਿਆ। ਤੇ ਉਧਰ ਉਹਦੀ ਮੰਮੀ ਵੇਟ ਕਰਦੀ ਸੀ, ਸ਼ਿੰਦ ਨੂੰ ਇੱਕ ਮਹੀਨਾ ਹੋ ਗਿਆ ਘਰੋਂ ਨਿਕਲੇ ਨੂੰ, ਕਦੇ ਕਿਤੇ ਕਦੇ ਕਿਤੇ ਕਦੇ ਕਿਤੇ।
ਡੇਢ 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 ਵਿਆਹ ਦੀ ਸ਼ਾਪਿੰਗ ਕਰਨ ਲੱਗੇ ਕਰ।
ਪਿੰਡ ਪਿੰਡ ਵਾਲਿਆਂ ਨੇ ਤਾਂ ਉਹ ਬਾਹਰ ਚੜਾਤਾ, ਕਹਿੰਦੇ ਸ਼ਿੰਦੂ ਬਾਹਰ ਚਲੇ ਗਿਆ। ਫਿਰ ਪਹਿਲਾਂ ਸ਼ਾਪਿੰਗ ਕਰਦੇ ਰਹੇ ਤੇ ਚਲੋ ਮੁੰਡਿਆਂ ਨੂੰ ਹੁੰਦਾ ਹੀ ਆ, ਘੁੰਮਦੇ ਫਿਰਦੇ ਨੇ ਤੇ ਚਲੇ ਗਏ। ਹੁਣ ਸੁੰਨ ਸਰਿਆ ਹੋ ਜਾਣੀ ਆ ਘਰ ਚ, ਮਨਰਾਜ ਹੁਣੀ ਸਕੂਲ ਚਲੇ ਗਏ।
ਬੱਚਿਆਂ ਵਰਗੇ ਬੱਚੇ, ਛੋ ਬੜਿਆਂ ਵਰਗੇ ਬੜੇ, ਦੋਨਾਂ ਨੂੰ।
ਬੜੇ ਰੌਣਕ ਬਹੁਤ, ਵੈਸੇ ਰੌਣਕ ਬਹੁਤ ਲੱਗਦੀ ਆ ਨਿਆਣਿਆਂ ਨਾਲ, ਕੁਝ ਵੀ ਆ ਚਾਹੇ ਹਨਾ, ਪਤਾ ਹੀ ਨਹੀਂ ਲੱਗਦਾ ਟਾਈਮ ਕਦੋਂ ਨਿਕਲ ਜਾਂਦਾ।
ਹਾਂ, ਨਹੀਂ ਦੋਨ ਹਾਂ।
ਤੇ ਚਲੋ ਜੀ, ਦੇਖਦੇ ਆ ਹੁਣ ਕਦੋਂ ਮਿਲਦੇ ਆ, ਤੇ ਇੱਥੇ ਆਪਾਂ ਆਪਣੀ ਵੀਡੀਓ the and ਕਰਦੇ ਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।